ਜੈਸੇ ਕਿ ਮੇਰੇ ਬਹੁਤ ਘਨਿਸ਼ਟ ਮਿੱਤਰ, ਮੇਰੇ ਵੱਡੇ ਭਰਾ ਵਾਂਗੂ ਮਹਾਜਨ ਸਾਹਿਬ ਦੀ ਪੋਤਰੀ ਮੇਰੀ ਵੀ ਪੋਤਰੀ ਹੋ ਲੱਗੀ। ਕ੍ਰਿਸ਼ੀ ਦਾ ਅੱਜ ਜਨਮ ਦਿਨ ਹੈ ਔਰ ਬਹੁਤ ਪਿਆਰੀ ਇਹ ਗੁੜੀਆ, ਡੋਲ ਵਰਗੀ, ਜੈਪਨੀਜ਼ ਡੋਲ ਲੱਗਦੀ ਹੈ ਔਰ ਪਹਿਲਾ ਜਨਮ ਦਿਨ ਅੱਜ ਕਾਰਜਕ੍ਰਮ ਹੈ। ਮੈਂ ਘਰ ਵਧਾਈ ਦੇਣ ਵਾਸਤੇ ਆਇਆ ਔਰ ਇਹ ਪਰਿਵਾਰ ਹਮੇਸ਼ਾ ਹੀ ਜਦੋਂ ਭਾਰਤੀ ਜਨਤਾ ਪਾਰਟੀ ਸ਼ੁਰੂ ਹੋਈ ਸੀ ਉਦੋਂ ਦਾ ਹੀ, ਜਨ ਸੰਘ ਦੇ ਟਾਈਮ 'ਚੋਂ ਪਰਿਵਾਰ ਪਾਰਟੀ ਦਾ ਕੰਮ ਕਰ ਰਿਹਾ ਔਰ ਕਦੀ ਇਹ ਨਹੀਂ ਸੋਚਿਆ ਕੌਣ ਲੜੇਗਾ, ਕੌਣ ਨਹੀਂ। ਜਿਹਦੇ ਹੱਥ 'ਚ ਕਮਲ ਦਾ ਫੁੱਲ ਹੈ, ਉਹਦੇ ਦੀਵਾਨੇ ਬਣ ਕੇ ਕੰਮ ਕੀਤਾ ਔਰ ਬੜੇ ਬੁਰੇ ਦੌਰ ਦੇ ਅੰਦਰ ਇਹਨਾਂ ਪਰਿਵਾਰਾਂ ਨੇ ਪਾਰਟੀ ਨੂੰ ਸਮੇਟ ਕੇ ਰੱਖਿਆ। ਮੈਂ ਅੱਜ ਇਸ ਜਿਹੜਾ ਮੇਰਾ ਹੀ ਪਰਿਵਾਰ ਹੈ, ਉਹਨਾਂ ਨਾਲ ਅੱਜ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਆਇਆ। ਕੇਕ, ਬੜਾ ਪਿਆਰਾ ਕੇਕ ਸਾਡੀ ਗੁੜੀਆ ਨੇ ਚਾਕਲੇਟ ਕੇਕ ਕੱਟਿਆ ਔਰ ਇਹ ਸਾਰਾ ਹੀ ਪਰਿਵਾਰ ਆਪਣਾ ਹੈ। ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਹਮੇਸ਼ਾ ਰਹੇ ਹਾਂ ਔਰ ਮੇਰੀਆਂ ਸ਼ੁਭ ਕਾਮਨਾਵਾਂ ਨੇ ਇਹ ਬੇਟੀ ਜਲਦੀ ਜਲਦੀ ਅੱਗੇ ਵਧੇ ਔਰ ਇਹ ਵੀ ਸਾਡੀ ਪਾਰਟੀ ਦਾ ਕੰਮ ਕਰੇ।
ਕੁਝ ਐਸੇ ਚਿਹਰੇ ਨੇ ਜਿਹੜੇ ਕਿ BJP 'ਚ ਸ਼ਾਮਲ ਹੋਣਾ ਚਾਹੁੰਦੇ ਨੇ, ਕੁਨਬਾ ਵੱਧ ਰਿਹਾ।
ਜੈਸੇ ਕਿ ਮੇਰੇ ਬਹੁਤ ਘਨਿਸ਼ਟ ਮਿੱਤਰ, ਮੇਰੇ ਵੱਡੇ ਭਰਾ ਵਾਂਗੂ ਮਹਾਜਨ ਸਾਹਿਬ ਦੀ ਪੋਤਰੀ ਮੇਰੀ ਵੀ ਪੋਤਰੀ ਹੋ ਲੱਗੀ। ਕ੍ਰਿਸ਼ੀ ਦਾ ਅੱਜ ਜਨਮ ਦਿਨ ਹੈ ਔਰ ਬਹੁਤ ਪਿਆਰੀ ਇਹ ਗੁੜੀਆ, ਡੋਲ ਵਰਗੀ, ਜੈਪਨੀਜ਼ ਡੋਲ ਲੱਗਦੀ ਹੈ ਔਰ ਪਹਿਲਾ ਜਨਮ ਦਿਨ ਅੱਜ ਕਾਰਜਕ੍ਰਮ ਹੈ। ਮੈਂ ਘਰ ਵਧਾਈ ਦੇਣ ਵਾਸਤੇ ਆਇਆ ਔਰ ਇਹ ਪਰਿਵਾਰ ਹਮੇਸ਼ਾ ਹੀ ਜਦੋਂ ਭਾਰਤੀ ਜਨਤਾ ਪਾਰਟੀ ਸ਼ੁਰੂ ਹੋਈ ਸੀ ਉਦੋਂ ਦਾ ਹੀ, ਜਨ ਸੰਘ ਦੇ ਟਾਈਮ 'ਚੋਂ ਪਰਿਵਾਰ ਪਾਰਟੀ ਦਾ ਕੰਮ ਕਰ ਰਿਹਾ ਔਰ ਕਦੀ ਇਹ ਨਹੀਂ ਸੋਚਿਆ ਕੌਣ ਲੜੇਗਾ, ਕੌਣ ਨਹੀਂ। ਜਿਹਦੇ ਹੱਥ 'ਚ ਕਮਲ ਦਾ ਫੁੱਲ ਹੈ, ਉਹਦੇ ਦੀਵਾਨੇ ਬਣ ਕੇ ਕੰਮ ਕੀਤਾ ਔਰ ਬੜੇ ਬੁਰੇ ਦੌਰ ਦੇ ਅੰਦਰ ਇਹਨਾਂ ਪਰਿਵਾਰਾਂ ਨੇ ਪਾਰਟੀ ਨੂੰ ਸਮੇਟ ਕੇ ਰੱਖਿਆ। ਮੈਂ ਅੱਜ ਇਸ ਜਿਹੜਾ ਮੇਰਾ ਹੀ ਪਰਿਵਾਰ ਹੈ, ਉਹਨਾਂ ਨਾਲ ਅੱਜ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਆਇਆ। ਕੇਕ, ਬੜਾ ਪਿਆਰਾ ਕੇਕ ਸਾਡੀ ਗੁੜੀਆ ਨੇ ਚਾਕਲੇਟ ਕੇਕ ਕੱਟਿਆ ਔਰ ਇਹ ਸਾਰਾ ਹੀ ਪਰਿਵਾਰ ਆਪਣਾ ਹੈ। ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਹਮੇਸ਼ਾ ਰਹੇ ਹਾਂ ਔਰ ਮੇਰੀਆਂ ਸ਼ੁਭ ਕਾਮਨਾਵਾਂ ਨੇ ਇਹ ਬੇਟੀ ਜਲਦੀ ਜਲਦੀ ਅੱਗੇ ਵਧੇ ਔਰ ਇਹ ਵੀ ਸਾਡੀ ਪਾਰਟੀ ਦਾ ਕੰਮ ਕਰੇ।
ਕੁਝ ਐਸੇ ਚਿਹਰੇ ਨੇ ਜਿਹੜੇ ਕਿ BJP 'ਚ ਸ਼ਾਮਲ ਹੋਣਾ ਚਾਹੁੰਦੇ ਨੇ, ਕੁਨਬਾ ਵੱਧ ਰਿਹਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।